ਬੜੀ ਖੁਸ਼ੀ ਦੀ ਗੱਲ ਹੈ ਅੱਜ ਐਸ்சிਪਾਈ ਚਾਰੇ ਦੇ ਬਟਾਲੇ ਹਲਕੇ ਦੇ ਵਿੱਚ तकरीबन 78 ਲੱਖ ਦਾ ਜਿਹੜਾ ਕਰਜ਼ਾ ਸੀ ਉਹ ਮਾਫ਼ ਕੀਤਾ ਗਿਆ ਜਿਨ੍ਹਾਂ ਵਿੱਚੋਂ 52 ਜਿਹੜੇ ਸਾਡੇ ਲਾਭਕਾਰੀ ਨੇ ਉਹ ਅੱਜ ਇਥੇ ਹਾਜ਼ਰ ਵੀ ਨੇ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਮਾਨ ਜੋਤ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਅਰਵਿੰਦ ਕੇਜਰੀ ਵਾਲ ਦੀ ਸੋਚ ਇਹਨਾਂ ਦਾ ਇਹ ਮੋਹ ਪਿਆਰ ਜਿਹੜਾ ਪੰਜਾਬੀਆਂ ਦੇ ਦਿਲਾਂ ਨੂੰ ਟਰਕਣ ਬੰਦਾ ਜਾ ਰਿਹਾ ਹੈ ਔਰ ਆਉਣ ਵਾਲੇ ਸਮੇਂ ਨੂੰ ਇਹੋ ਪਰਿਵਾਰ ਨੇ ਜਿਹੜੇ ਮੈਨੂੰ ਆਸ ਵੀ ਹੈ ਔਰ ਮੈਨੂੰ ਮਾਣ ਵੀ ਹੈ ਜਿਸ ਹਿਸਾਬ ਨਾਲ ਇਹ ਪਿਆਰ ਕਰ ਰਹੇ ਨੇ ਔਰ ਪਿਆਰ ਦੇ ਰਹੇ ਨੇ ਮੈਨੂੰ ਲੱਗਦਾ ਵੀ ਆਉਣ ਵਾਲੇ ਪੰਜਾਬ ਦਾ ਜਿਹੜਾ ਸਤਾਈ ਦੇ ਵਿੱਚ ਇੱਕ ਨਵਾਂ ਇਤਿਹਾਸ ਲਿਖਿਆ ਜਾਊਗਾ ਸੋ ਮੈਂ ਧੰਨਵਾਦ ਕਰਦਾ ਮੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਪਹਿਲ ਕਦਮੀ ਕਰਕੇ ਕਿਉਂਕਿ ਵਾਦੇ ਬੜੇ ਪ੍ਰਾਣੀਆਂ ਸਰਕਾਰਾਂ ਨੇ ਕੀਤੇ ਗੱਲਾਂ ਬੜੀਆਂ ਪ੍ਰਾਣੀਆਂ ਸਰਕਾਰਾਂ ਨੇ ਕੀਤੀਆਂ ਪਰ ਨਿਪਰੇ ਕਿਸੇ ਨੇ ਨਹੀਂ ਚਾੜਿਆ ਤੇ ਜਿਹੜਾ ਚਾੜਿਆ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਉਹਨਾਂ ਦੀ ਸੋਚ ਹੈ ਮੈਂ ਖੁੰਦਰ ਸਿੰਘ ਕੋ ਮਨੀ ਜੀ ਅਕਤੋ ਪਹਿਲਾਂ ਜੀ ਪੰਜਾਬ ਸਰਕਾਰ ਵੱਲੋਂ ਅੰਸ਼ੂਚੀ ਅਤੇ ਕਮਿਸ਼ਨ ਦੇ ਟੋਟਲ ਜਿਹੜੇ ਪੂਰੇ ਪੰਜਾਬ ਪਰ ਲੈਵਲ ਤੇ ਜਿਹੜੇ ਨੇ ਬੈਨੇਫਿਸ਼ੀਰੀ ਨੇ ਜਿਨ੍ਹਾਂ ਦੇ ਲਗਭਗ ਨੇ ਪੁਰਾਣੇ ਕਰਜ਼ੇ ਲਏ ਹੋਏ ਸਨ ਜਿਨ੍ਹਾਂ ਨੇ ਉਤਾਰਨ ਵਿੱਚ ਮੁਸ਼ਕਲ ਪੇਸ਼ ਆ ਰਹੀ ਸੀ ਉਸ ਵਿੱਚ ਸਰਕਾਰ ਨੇ ਪਹਿਲ ਕਦਮੀ ਕਰਦੇ ਹੋਏ ਆਪਣੇ 321 ਜਿਹੜੇ ਨੇ ਗੁਰਦਾਸਪੁਰ ਦੇ ਜਿਹੜੇ ਲਾਹਤਰੀ ਉਹਨਾਂ ਕਰਜ਼ੇ ਮਾ ਪੂਰੇ ਪੂਰੇ ਕਰਜ਼ੇ ਮਾਫ ਕਰ ਦਿੱਤੇ ਨੇ ਜਿਹਦੇ ਵਿੱਚੋਂ ਟੋਟਲ ਮਾਉਂਟ 4.5 ਕਰੋੜ ਦੀ ਮਾਉਂਟ ਲਗਭਗ ਬਣਦੀ ਏ ਜਿਹਦੇ ਵਿੱਚੋਂ ਜਿਹੜੇ 52 ਕੇਸ ਜਿਹੜੇ ਨੇ ਆਪਣੇ ਓਲੀ ਜਿਹੜੇ ਬਲੌਕ ਆਪਣੇ ਹਲਕੇ ਬਟਾਲੇ ਦੇ ਹੀ ਨੇ ਜਿਨ੍ਹਾਂ ਵੱਜ ਜਿਹੜੀ 70 ਲੱਖ ਦੇ ਪ੍ਰੋਫੀ ਜਿਹੜੇ ਨੇ ਉਹ ਕਰਜ਼ਾ ਮਾਫੀ ਸਰਟੀਫਿਕੇਟ ਦੇ ਵੰਡੇ ਗਏ ਨੇ ਸਾਰੇ ਤੇ 52 ਨੇ ਜੀ 78 ਲੱਖ ਪ੍ਰੋਫੀ ਸਾਰੇ ਲਾਪਾਸ ਇਹ ਕਾਫੀ 2019 ਦੇ ਕੇਸ ਨੇ ਪੁਰਾਣੇ ਜਿਹੜੇ ਉਹ ਕੇਸ ਨੇ ਜਿਹੜੇ ਜਿਨ੍ਹਾਂ ਨੂੰ ਕਿਤੇ ਨਾ ਕਿਤੇ ਪੈਸੇ ਦੇਣ ਵਿੱਚ ਆਪਣੀ ਕਿਸ਼ਤ ਵਾਪਸ ਕਰਨ ਵਿੱਚ ਦਿੱਕਤ ਆ ਰਹੀ ਸੀ ਜਿਨ੍ਹਾਂ ਦੇ ਜਿਹੜੇ ਕੰਮ ਆਪਾਂ ਸ਼ੁਰੂ ਕੀਤੇ ਸਨ ਤਾਂ ਪਰਿਵਾਰਕ ਵਿੱਚ ਪਰਿਵਾਰ ਵਧਨ ਕਰਕੇ ਜਾਂ ਆਮਦਨ ਸਾਧਨ ਘਟਣ ਕਰਕੇ ਇਹਨਾਂ ਨੂੰ ਮੁਸ਼ਕਲ ਪੇ ਆ ਰਹੀ ਸੀ ਸਰਕਾਰ ਦੇ ਬਹੁਤ ਹੀ ਵੱਲ ਦੇ ਧਿਆਨ ਵਿੱਚ ਸੀ ਇਹ ਚੀਜ਼ ਤੋਂ ਸਰਕਾਰ ਨੇ ਤੇ ਨਵਾਂ ਬਹੁਤ ਸੋਹਣਾ ਡਿਸੀਜਨ ਲੈਂਦੇ ਹੋਏ ਸਾਰੇ ਸਾਰੇ ਇਹ ਨਹੀਂ ਕਿ ਕੋਈ 50% 80% ਇਸ ਤਰ੍ਹਾਂ ਨਹੀਂ ਸਰਕਾਰ ਨੇ ਪੂਰਾ ਪੂਰਾ ਕਰਜ਼ਾ ਜਿਹੜਾ ਹੈ ਉਹ ਮਾਫ ਕਰਕੇ ਤੇ ਨਾਲ ਜਿਹੜੇ ਐਨਓਸੀ ਸਰਟੀਫਿਕੇਟ ਨੇ ਉਹ ਸਾਰੇ ਬਲਾਕ ਵੇ ਸਾਰੇ ਡਿਸਟ੍ਰਿਕਟ ਕਰ ਦਿੱਤੇ ਗਏ। ਇਹ ਜੀ ਅਨੁਸੂਚੀ ਜਾਤੀ ਕਮਿਸ਼ਨ ਭਲਾਈ ਭਾਗ ਵਾਲੇ ਪਾਸੋਂ ਜਿਹੜਾ ਸਰਟੀਫਿਕੇਟ ਨੇ ਉਹ ਦਿੱਤੇ ਗਏ ਨੇ ਜੀ। ਮੈਂ ਪੂਰ ਤਰਫੋਂ ਇਸ ਤੋਂ ਚੌਂ ਮਿਸ ਕਰ ਗਿਆ ਲਿਆ ਸੀ। ਕਰੋਨਾ ਕਾਲ ਦੌਰਾਨ ਇਹ ਕਰਜ਼ਾ ਤਾਰ ਨਹੀਂ ਸਕੇ। ਪੁਰਾਣਤ ਮੰਤਰੀ ਕਾਰਨ ਸਾਡੇ ਉੱਤੇ ਜਿਹੜੇ ਕਰਜ਼ੇ ਜਿਹੜੇ ਨੇ ਮੇਰੇ ਵਰਗੇ ਹੋਰ ਭਰਾਵਾਂ ਦੇ ਸਾਰੇ ਕਰਜ਼ੇ ਮਾਫ ਕਰਕੇ ਸਾਡੇ ਤੇ ਤੋਂ ਜਿਹੜਾ ਬੋਝ ਲੱਗਦਾ ਅੱਜ ਇਸ ਸੰਖੇਰੀ ਕਲਪਤੀ ਸਾਡੇ ਕੋਈ ਇਸ ਕਰਜ਼ੇ ਦੇ ਵਿੱਚ ਕੱਟਗੇ ਰੋ ਸਮਝੋਦਗੇ ਅਸੀਂ ਇਹ ਕਰਜ਼ੇ ਤੋਂ ਮੁਕਤ ਹੋ ਜਾਵਾਂਗੇ ਹਾਂਜੀ ਜੀ ਇਹ ਤਾਂ ਗੱਲ ਸਹੀ ਹੈ ਕਿ ਇਹ ਪਹਿਲੀ ਸਰਕਾਰ ਆ ਜਿਹੜੀ ਇਸ ਤਰ੍ਹਾਂ ਦੇ ਕੰਮ ਕਰ ਰਹੀ ਹੈ ਸੜਕਾਂ ਵੀ ਬਣਾ ਰਹੀ ਹੈ ਬਹੁਤ ਲੋਕਾਂ ਦੀ ਜਿਹੜੇ ਸਿਰ ਤੇ ਬੋਝ ਬਣੇ ਹੋਏ ਨੇ ਜਿਹੜੇ ਚੀਜ਼ਾਂ ਜਾਂ ਕਰਜ਼ੇ ਹੋਏ ਜਾ ਸੜਕਾਂ ਇਹੋ ਜਿਹੇ ਚੀਜ਼ ਬੋਝ ਨੂੰ ਉਤਾਰਦੇ ਹੀ ਕਿਉਂਕਿ ਇਨਸਾਨ ਉਹ ਹੀ ਸਹੀ ਹੁੰਦਾ ਜੇ ਲੋਕਾਂ ਵਾਸਤੇ ਕੰਮ ਕਰੇ ਉਹ ਸਰਕਾਰ ਲੋਕਾਂ ਵਾਸਤੇ ਕੰਮ ਕਰਕੇ ਸਾਨੂੰ ਇੱਕ ਮਿਸਾਲ ਪਾਦਾ ਕਰਕੇ ਦੱਸਦੀ ਹੈ ਕਰੋਨਾ ਕਾਲ ਦੇ ਦੌਰਾਨ ਜਦੋਂ ਸਰਕਾਰ ਕਰਜ਼ਾ ਹੜ ਗਿਆ ਸੀ ਅਸੀਂ ਕਿਸ ਤਰ੍ਹਾਂ ਨਹੀਂ ਤਾਰ ਪਾਏ ਉਸ ਤੋਂ ਬਾਅਦ ਇਹ ਕਰਜ਼ਾ ਸਾਡੇ ਸਿਰ ਤੇ ਚੜੇ ਰਹਿੰਦਾ ਸੀ ਲੈ ਕੇ ਸਾਨੂੰ ਪਰੇਸ਼ਾਨ ਕਰਦਾ ਸੀ ਲੇਕਿਨ ਅੱਜ ਸਾਨੂੰ ਇਸ ਇੱਕ ਤੋਂ ਜਿਹੜੀਆਂ ਨਾ ਉਹ ਚੁੱਕੀ ਜਲਦੀ ਹੈ ਕਿ ਸਾਡੇ ਦੋਸਤ ਬੋਝ ਜਿਹੜਾ ਨਾ ਇਹ ਛੇਸ ਤੋਂ ਫੈਰੀ ਚਲਦੀ ਜਿਨ੍ਹਾਂ ਨੇ ਸਾਨੂੰ ਇਸੇ ਸਦਕੇ ਸਾਨੂੰ ਇਸ ਕਰਜ਼ੇ ਦੇ ਸਰਟੀਫਿਕੇਟ ਦੇ ਦੋਗੇ ਤੇ ਅਸੀਂ ਮੁਕਤ ਹੋ ਜਾਵਾਂਗੇ ਮੈਂ ਸਾਰੀ ਸਰਕਾਰ ਦਾ ਔਰ ਭਗਵੰਤ ਮਾਨ ਦਾ ਇਸ ਸੰਚਾਰੀ ਕਲਪੀ ਦਾ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਸਾਨੂੰ ਇਸ ਕਰਜ਼ੇ ਤੋਂ ਮੁਕਤ ਕਰਕੇ ਸਾਨੂੰ ਬੋਇ ਕਹਲ ਕਰ ਦਿੱਤਾ ਮੇਰਾ ਨਾਮ ਅਰਜਨ ਸੋਰਲੇ ਜਿੱਤੇ ਸਭ ਜੀ ਹੈ ਬਹੁਤ ਧੰਨਵਾਦ ਹੈ ભગવંતમાન ਜੀ ਨੂੰ ਸਾਡੇ ਕੱਤੇ ਮਾਫੀ ਚਾਹੁੰਦੇ ਹਾਂ ਬਹੁਤ ਕਰਦੇ ਸਮੇਂ ਐਸਾ ਰਿਹਾ ਸਾਰਿਆਂ ਲਈ ਕੌਮ ਸਿੰਘ ਨਾਮੇ ਜੀ ਮੇਰਾ ਪਿੰਡ ਜੋੜਾ ਸਿੰਘਾ ਸ਼ੁਦਾ ਸਰਕਾਰ ਦਾ ਧੰਨਵਾਦ ਹੈ ਕਾਸੀ ਸਾਹਿਬ ਜੀ ਦਾ ਧੰਨਵਾਦ ਹੈ ਬਹੁਤ ਦੇਰ ਤੋਂ ਕੋਈ ਤਕੀ ਸਾੜੋ ਚਲੇ ਜੋ ਕੱਦੇ ਥੱਲੇ ਆਏ ਹਨ ਸਰਕਾਰਾਂ ਬੜੀਆਂ ਪਰੇਸ਼ਾਨ ਕਰਦੀਆਂ ਪਰ ਕਾਸੀ ਸਾਹਿਬ ਜੀ ਹੋਣਾ ਭਗਵੰਤ ਮਾਨ ਸਾਹਿਬ ਹੋਣਾ ਕਰਜ਼ਾ ਮੁਕਤ ਕਰ ਦਿੱਤਾ ਜੀ ਬਹੁਤ ਬਹੁਤ ਧੰਨਵਾਦ ਹੈ ਸ਼ੁਕਰ ਗੁਜ਼ਾਰ ਹੈ ਲੱਖ ਲੱਖ ਰੁਪਇਆ ਲਿਆ ਹੈ 50 ਕੇ ਲੱਖ ਲਿਆ ਹੈ 25 ਸਾਲ ਉਹ ਚੱਲੇ ਆ ਤੇ ਮਜ਼ਦੂਰੀ ਸਾਰੇ 350 350 ਦਿਹਾੜੀ ਕੋਈ 2.5 ਤੇ ਨਹੀਂ ਦੇ ਪਾਏ ਖਰਾਬ ਧੰਨਵਾਦ ਕਰਦੇ ਆ ਮਾਨ ਸਰਕਾਰ ਦਾ ਬੈਰੋਕ੍ਰਾਸੀ ਸਾਹਿਬ ਦਾ ਜਿਨ੍ਹਾਂ ਨੇ ਕਰਜ਼ਾ ਮੁਕਤ ਕਰ ਦਿੱਤੇ ਨੇ ਦੁਬਾਰਾ ਜਿੰਦਾ ਹਟ ਮੇਰੇ ਬਹੁਤ ਵਧੀਆ ਕੰਮ ਕਰਵੇ ਬਾਕੀ ਸਰਕਾਰਾਂ ਤੇ ਚਪਟੀਆਂ ਲੰਮੀਆਂ ਲੈਂਦੀਆਂ ਰਹਿੰਦੀਆਂ ਕਾਂਗਰਸ ਨੇ ਸਿੱਖਿਆ ਦੇ ਦੇਣੀ ਚਾਹੀਦੀ ਇਹਨਾਂ ਨੂੰ ਕਿ ਇਹੋ ਜਿਹੇ ਕੰਮ ਕਰਨ ਵਾਲੇ ਹੁੰਦੇ ਗਰੀਬਾਂ ਦੇ ਜਿਹੜੇ ਪਰੇਸ਼ਾਨੀ ਜਦੋਂ ਮਰਦੀ ਆਣ ਕੇ ਲੋਹ ਦੀ ਕਰਜ਼ਾ ਦੇ ਦੀ ਕਰਦਾ ਮੁਕਤ ਹੋ ਗਏ ਨੇ ਉਹਨਾਂ ਕਰਾਂ ਦੇ ਮਾਲਕ ਬਣ ਕੇ ਤੁਹਾਡੇ ਘਰਾਂ ਦੀ ਨਿਲਾਮੀ ਹੋ ਜੂਗੀ ਇਹ ਸਾਰੀ ਸਰਕਾਰਾਂ ਸਿੱਖਿਆ ਲੈਣ ਲੈ ਪਰ ਗੁਰਵਤ ਮਾਨ ਸਾਹਿਬ ਤੋਂ ਇਹੋ ਜੇ ਕੰਮ ਕਰਨਾ ਸਰ ਕਾਂਗਰਸ ਰਾਜ ਕਰਦੀ ਉਹਨੇ ਕੀ ਦਿੱਤਾ ਗਰੀਬਾਂ ਕੀ ਦਿੱਤਾ ਉਹਨਾਂ ਨੂੰ ਗਲੀਆਂ ਨਾਲੀਆਂ ਬਣਾ ਦਿੱਤੀਆਂ ਗਲੀਆਂ ਨਾਲੀਆਂ ਨੂੰ ਗਰੀਬਾਂ ਨੇ ਕੀ ਕਰਨਾ ਆ ਆ ਕੁਝ ਦੇਣ ਵਾਰਾਂ ਦਾ ਹੋਣਾ ਉਹਨਾਂ ਨੂੰ ਪਤਾ ਲੱਗ ਗਿਆ ਤੇ ਇਹ ਕਰਾਂ ਦੇ ਮਾਲਕ ਆ ਜਦੋਂ ਮੱਦੀ ਆਨ ਚਾਹ ਦਿੰਦੇ ਜੀ ਤੁਹਾਡੇ ਘਰਾਂ ਦੀ ਨਿਲਾਮੀ ਹੋ ਜਾਣੀ ਆ ਐਨਿਆਂ ਦੇ ਮੂੰਹ ਸੁੱਕ ਜੂਗਾ ਜੀ ਦੇਖੋ ਦੀਆਂ ਨੂੰ ਵੈਲਕਮ ਕਰਨੇ ਸਰਕਾਰ ਦਾ ਇਨਾ ਕੰਮ ਕਰ ਦਿੱਤਾ ਬਾਕੀ ਕਾਂਗਰਸ ਸਰਕਾਰ ਨੂੰ ਸਿੱਖਿਆ ਲੈ ਲੈ ਇਹਨਾਂ ਕੋ ਇਹ ਐਹੋ ਜੇ ਕੰਮ ਕਰਨ ਵਾਲੇ ਹੁੰਦੇ ਸੀ ਬਾਕੀ ਤੇ ਦੇ ਨਾਲ ਬਣਿਆ ਗਲੀਆਂ ਨਾਲੀਆਂ ਬਣਾਤ ਨਹੀਂ ਰੋ ਕਰ ਦਿੱਤਾ ਧੰਨਵਾਦ ਹੈ ਸ਼ੁਕਰਗੁਜ਼ਾਰ ਹਾਂ